ਸਾਰਿਆਂ ਨੂੰ ਬਹੁਤ ਅਫਸੋਸ ਹੈ ਕਿ ਸਾਡੇ ਸੀਨੀਅਰ ਜਰਨਲਿਸਟ ਕੰਸਲ ਸਾਹਿਬ ਅੱਜ ਸਾਨੂੰ ਵਿਛੋੜਾ ਦੇ ਕੇ ਚਲੇ ਗਏ ਹੈ। ਉਹਨਾਂ ਦੀ ਯਾਦ ਦੇ ਵਿੱਚ ਆਪਾਂ ਪੰਜ ਵਾਰੀ ਵਾਹਿਗੁਰੂ ਕਰਾਂਗੇ। ਜਿਹਨੇ ਰਾਮ ਰਾਮ ਕਰਨਾ ਹੈ, ਉਹ ਰਾਮ ਰਾਮ ਕਰ ਲੇ। ਵਾਹਿਗੁਰੂ, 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 ਵਾਹਿਗੁਰੂ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਜੀ, ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਿਵਸ ਜੋ ਸਾਰੇ ਪਾਸੇ ਮਨਾਇਆ ਜਾ ਰਿਹਾ ਹੈ, ਸਾਨੂੰ ਬੜੀ ਖੁਸ਼ੀ ਹੈ। ਗੁਰੂ ਤੇਗ ਬਹਾਦਰ ਸਾਹਿਬ ਦੇ ਅਸੂਲ ਸੀ ਕਿ ਉਹ ਮਨੁੱਖਤਾ ਨੂੰ ਅੱਗੇ ਰੱਖਦੇ ਸੀਗੇ। ਬੇਸ਼ੱਕ ਗੁਰੂ ਨਾਨਕ ਸਾਹਿਬ ਨੇ ਜਨੇਊ ਲਾਹਤਾ ਸੀ ਤੇ ਸਿੱਖ ਜਨੇਊ ਨਹੀਂ ਪਹਿਨਦੇ, ਪਰ ਜਿਹੜੀ ਮੁਗਲ ਹਕੂਮਤ ਸੀ, ਉਹ ਪੰਡਤਾਂ ਦੇ ਜਨੇਊ ਲਾਹ ਕੇ ਤੇ ਔਰੰਗਜ਼ੇਬ 1.25 ਮਣ ਜਨੇਊ ਤੋਲ ਕੇ ਦਿਨ ਦੇ ਵਿੱਚ ਫੇਰ ਰੋਟੀ ਖਾਂਦਾ ਸੀਗਾ। ਸੋ ਗੁਰੂ ਤੇਗ ਬਹਾਦਰ ਸਾਹਿਬ ਦੀ ਸੋਚ ਦੇ ਉੱਤੇ ਆਪਾਂ ਨੂੰ ਆਪਣਾ ਸੰਵਿਧਾਨ ਬਣਾਉਣਾ ਚਾਹੀਦਾ ਹੈ। ਜਿਹੜਾ ਜ਼ੁਲਮ ਹੁਣ ਬਹੁਗਿਣਤੀ ਹਿੰਦੂਤਵਾ ਦੀ ਸਰਕਾਰ ਕਰ ਰਹੀ ਹੈ, ਇਹ ਬਰਦਾਸ਼ਤ ਤੋਂ ਬਾਹਰ ਹੈ। ਕਿਉਂ ਕਰਕੇ ਇਸ ਹਕੂਮਤ ਨੇ ਮਜ਼ਹਬ ਦੇ ਤੌਰ ਦੇ ਉੱਤੇ ਵੰਡੀਆਂ ਪਾਤੀਆਂ ਮਜ਼ਹਬਾਂ ਦੀਆਂ। ਇਸੇ ਕਰਕੇ ਜੋ ਦਿੱਲੀ ਦੇ ਵਿੱਚ ਹੋਇਆ ਹੈ, ਉਹਦੀ ਇਹੀ ਵਜ੍ਹਾ ਹੈ ਕਿ ਬਾਬਰੀ ਮਸਜਿਦ ਨੂੰ ਸ਼ਹੀਦ ਕਰਤਾ ਹੈ ਤੇ ਹੋਰ ਕਸ਼ਮੀਰ ਦੇ ਵਿੱਚ ਜਿਹੜੀ 370, 35A, ਉਹਨਾਂ ਨੂੰ ਖੁਦ ਮੁਖਤਿਆਰੀ ਮਿਲੀ ਸੀਗੀ, ਉਸ ਨੂੰ ਭੰਗ ਕਰ ਦਿੱਤਾ ਹੈਗਾ। ਇੱਧਰ ਪੰਜਾਬ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਫੇਰ ਰੌਲਾ ਪਾਤਾ ਕਿ ਯੂਨੀਵਰਸਿਟੀ ਦਾ ਕੈਰੈਕਟਰ ਚੇਂਜ ਕਰ ਦਈਏ ਔਰ ਚੰਡੀਗੜ੍ਹ ਦਾ ਫੈਸਲਾ ਨਹੀਂ ਕੀਤਾ ਹੈਗਾ। ਇਹ ਜਿਹੜੇ ਸਾਰੇ ਦੁੱਖ ਹੈ, ਇਹ ਘੱਟ ਗਿਣਤੀਆਂ ਨੂੰ ਮਨਜ਼ੂਰ ਨਹੀਂ ਹੈ। ਜਿਵੇਂ 14 ਸਾਲ ਤੋਂ ਸਿੱਖਾਂ ਦੀ جیہڑی ਜਮਹੂਰੀਅਤ ਹੈ, ਉਸ ਨੂੰ ਬੰਦ ਕੀਤਾ ਹੋਇਆ ਹੈ, ਖਤਮ ਕਰ ਦਿੱਤਾ ਗਿਆ ਹੈ ਤੇ SGPC ਦੇ ਇਲੈਕਸ਼ਨ 14 ਸਾਲ ਤੋਂ ਕੀਤੇ ਨਹੀਂ ਜਾ ਰਹੇ। ਇਹ ਸਾਰੀਆਂ ਚੀਜ਼ਾਂ ਦੁਖਦਾਈ ਹੈਗੀਆਂ, ਜਿਹਦੇ ਕਰਕੇ ਫੋਰਨ ਰਿਲੇਸ਼ਨਸ ਇੰਡੀਆ ਦੇ ਇਸਲਾਮਿਕ ਮੁਲਕਾਂ ਦੇ ਨਾਲ ਵਿਗੜ ਗਏ ਹੈ। ਤੁਸੀਂ ਪੜ੍ਹਿਆ ਹੋਊਗਾ ਕਿ ਤੁਰਕੀ ਦੇ ਵਿੱਚ ਇਹ ਇੰਡੀਆ ਦੇ ਲਈ ਅਪਾਚੀ ਹੈਲੀਕਾਪਟਰ, ਬੜੇ ਤਕੜੇ ਹੈਲੀਕਾਪਟਰ ਆ ਰਹੇ ਸੀਗੇ, ਪਰ ਤੁਰਕੀ ਨੇ ਇਜਾਜ਼ਤ ਨਹੀਂ ਦਿੱਤੀ ਕਿ ਜਿਹੜੇ ਜਹਾਜ਼ ਦੇ ਉੱਤੇ ਉਹ ਹੈਲੀਕਾਪਟਰ ਲੱਦੇ ਹੋਏ ਸੀ, ਉਹ ਤੁਰਕੀ ਦੇ ਵਿੱਚ ਉਤਰ ਕੇ ਪੈਟਰੋਲ ਪਵਾ ਕੇ ਫੇਰ ਅੱਗੇ ਆਪਣਾ ਦੌਰਾ ਸ਼ੁਰੂ ਕਰਦਾ। ਸੋ ਸਾਰੇ ਪਾਸੇ ਬੰਗਲਾਦੇਸ਼ ਦੇ ਵਿੱਚ ਵੀ, ਫਿਰ ਜਿੰਨੇ ਵੀ ਨਾਲ ਦੇ ਮੁਲਕ ਹੈ, ਉਹਨਾਂ ਦੇ ਨਾਲ ਰਿਸ਼ਤਾ ਤੋੜਿਆ ਹੋਇਆ ਹੈ। ਔਰ ਜਿਹੜਾ ਹੁਣ ਸਭ ਤੋਂ ਵੱਡਾ ਧੱਕਾ ਸਾਨੂੰ ਲੱਗਿਆ ਸਿੱਖਾਂ ਨੂੰ ਕਿ ਕੈਨੇਡਾ ਦੀ ਫੋਰਨ ਮਿਨਿਸਟਰ ਮਿਸ ਆਨੰਦ ਆਏ ਹੈ, ਜਿਨ੍ਹਾਂ ਨੇ ਕਿਹਾ ਕਿ ਕੈਨੇਡਾ ਇੰਡੀਆ ਦੇ ਨਾਲ ਬੜੇ ਗਹਿਰੇ ਸੰਬੰਧ ਬਣਾਊਗਾ। ਠੀਕ ਹੈ, ਗਹਿਰੇ ਸੰਬੰਧ ਕੈਨੇਡਾ ਦੇ ਬਣਨੇ ਚਾਹੀਦੇ ਹੈ, ਪਰ ਬੀਬੀ ਆਨੰਦ ਫੋਰਨ ਮਿਨਿਸਟਰ ਨੇ ਇਹ ਨਹੀਂ ਜਵਾਬ ਦਿੱਤਾ ਕਿ ਜਿਹੜੇ ਸਿੱਖ ਅਸੈਸੀਨੇਟ ਮੋਦੀ ਤੇ ਉਹਦੀ ਜੁੰਡਲੀ ਨੇ, ਅਮਿਤ ਸ਼ਾਹ ਨੇ, ਰਾਜਨਾਥ ਸਿੰਘ ਨੇ, ਅਜੀਤ ਡੋਵਲ ਨੇ, ਜੈ ਸ਼ੰਕਰ ਨੇ, ਰਵੀ ਸਿਨਹਾ ਨੇ, ਸਮੰਤ ਗੋਇਲ ਨੇ ਅਸੈਸੀਨੇਟ ਕਰਤੇ ਹੈ, ਜਿਵੇਂ ਕਿ ਹਰਦੀਪ ਸਿੰਘ ਨਿੱਜਰ, ਰਿਪੁਦਮਨ ਸਿੰਘ ਮਲਿਕ, ਸੁਖਦੂਲ ਸਿੰਘ ਕੈਨੇਡਾ ਦੇ ਵਿੱਚ, ਉਹਦੀ ਤਫਤੀਸ਼ ਕਿਵੇਂ ਹੋ ਰਹੀ ਹੈ ਤੇ ਦੋਸ਼ੀਆਂ ਨੂੰ ਫੜਿਆ ਜਾ ਰਿਹਾ ਕਿ ਨਹੀਂ? ਕਿਉਂ ਕਰਕੇ ਸਾਬਕਾ ਪ੍ਰਾਈਮ ਮਿਨਿਸਟਰ ਟਰੂਡੋ ਸਾਹਿਬ ਨੇ ਆਪਣੀ ਪਾਰਲੀਮੈਂਟ ਆਟਵਾ 'ਚ ਜਾ ਕੇ ਕਿਹਾ ਸੀਗਾ ਕਿ ਇਹਦਾ ਅਸੀਂ ਸਖਤ ਐਕਸ਼ਨ ਲਵਾਂਗੇ। ਇਹ ਅਸੈਸੀਨੇਸ਼ਨਸ ਕੈਨੇਡਾ ਦੇ ਵਿੱਚ, ਯੂਕੇ ਦੇ ਵਿੱਚ, ਪਾਕਿਸਤਾਨ, ਅਮਰੀਕਾ ਦੇ ਵਿੱਚ ਕਰਕੇ ਇੰਡੀਆ ਨੇ ਇਹਨਾਂ ਮੁਲਕਾਂ ਦੀ ਸੋਵਰੇਨਿਟੀ, ਬਾਦਸ਼ਾਹੀ ਤੋੜਤੀ ਹੈ ਔਰ ਅਮਰੀਕਾ ਦੀ ਮਨਰੋ ਡਾਕਟਰਿਨ ਤੋੜਤੀ ਹੈ।
ਜਿਹਦੇ نال ਕਿ ਇਸ ਹਕੂਮਤ ਨੇ, ਜਿਨ੍ਹਾਂ ਦੇ ਮੈਂ ਨਾਂ ਲਿਆ, ਜੁੰਡਲੀ ਨੇ, ਇਹਨਾਂ ਨੂੰ ਇੰਟਰਨੈਸ਼ਨਲ ਕਾਨੂੰਨ ਦਾ ਨਹੀਂ ਪਤਾ, ਇਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਆਪਣੇ ਮੁਲਕ ਨੂੰ ਕਿਵੇਂ ਸੁਰੱਖਿਅਤ ਰੱਖਣਾ ਹੈ। ਸਾਰੇ ਪਾਸੇ ਆਪਣੇ ਰਿਲੇਸ਼ਨਸ ਖਰਾਬ ਕੀਤੇ ਹੋਏ ਹੈ, ਜਿਹੜੇ ਸਿੱਖਾਂ ਨੂੰ ਕਤਲ ਕਰਤਾ ਬਾਹਰ ਦੇ ਮੁਲਕਾਂ ਦੇ ਵਿੱਚ। ਸੋ ਗੁਰੂ ਤੇਗ ਬਹਾਦਰ ਸਾਹਿਬ ਇਹ ਸੋਚ ਦੇ ਨਹੀਂ ਸੀ, ਉਹ ਸਾਰਿਆਂ ਦੇ ਸਾਂਝੇ ਸੀਗੇ। ਔਰ ਜਿੰਨਾ ਚਿਰ ਆਪਾਂ ਸਾਂਝੇ ਹੋ ਕੇ ਨਹੀਂ ਚੱਲਦੇ, ਓਨਾ ਚਿਰ ਆਪਾਂ ਆਪਣੀ ਜਿਹੜੀ ਕਿਸ਼ਤੀ ਹੈ, ਉਹ ਦੂਜੇ ਕੰਢੇ ਤੇ ਨਹੀਂ ਲੱਗ ਸਕਦੀ। ਹੁਣ ਅਮਿਤ ਸ਼ਾਹ ਜੀ ਨੇ, ਦਿੱਲੀ ਦੇ ਵਿੱਚ ਹੋਮ ਮਿਨਿਸਟਰ ਹੈ, ਉਹਨਾਂ ਨੇ ਕਿਹਾ ਕਿ ਜਿਹੜਿਆਂ ਨੇ ਇਹ ਬੰਬ ਚਲਾਏ ਹੈ, ਉਹਨਾਂ ਨਾਲ ਅਸੀਂ ਬਹੁਤ ਸਖਤੀ ਕਰਾਂਗੇ। ਠੀਕ ਹੈ, ਸਖਤੀ ਕਾਨੂੰਨ ਦੇ ਮੁਤਾਬਕ ਹੋਣੀ ਚਾਹੀਦੀ ਹੈ, ਨਾ ਕਿ ਕਾਨੂੰਨ ਨੂੰ ਤੋੜ ਕੇ ਸਖਤੀ ਹੋਣੀ ਚਾਹੀਦੀ ਹੈ, ਜਿਹਦੇ ਨਾਲ ਕੋਈ ਗੁਨਾਹ ਕਰਦਾ ਹੈ। ਔਰ ਅਮਿਤ ਸ਼ਾਹ ਜੀ ਨੂੰ ਪਤਾ ਹੈ ਕਿ ਦਿੱਲੀ ਰਾਜਧਾਨੀ ਹੈ, ਇੱਥੇ ਜੇ ਇਹੋ ਜਿਹੇ ਧਮਾਕੇ ਹੋ ਜਾਣ ਤੇ ਉਹ ਬਹੁਤ ਸਖਤ ਗਿਣੇ ਜਾਂਦੇ ਹੈ। ਜਿਵੇਂ ਬੰਬੇ ਦੇ ਵਿੱਚ ਤਾਜ ਮਹਿਲ ਹੋਟਲ ਦੇ ਵਿੱਚ ਧਮਾਕੇ ਹੋ ਗਏ ਸੀਗੇ ਤੇ ਫਿਰ ਜਿਹੜੇ ਹੋਮ ਮਿਨਿਸਟਰ ਉਸ ਵੇਲੇ ਦੇ ਸੀਗੇ ਆਪਣੇ ਪਟੇਲ ਸਾਹਿਬ, ਸ਼ਿਵਰਾਜ ਪਟੇਲ ਸਾਹਿਬ, ਉਹਨਾਂ ਨੂੰ ਅਸਤੀਫਾ ਦੇਣਾ ਪਿਆ ਸੀ ਤੇ ਉਹ ਪੰਜਾਬ ਦੇ ਗਵਰਨਰ ਲੱਗੇ ਸੀਗੇ। ਇਸੇ ਤਰ੍ਹਾਂ ਅਸੀਂ ਮੰਗ ਕਰਦੇ ਹਾਂ ਕਿ ਅਮਿਤ ਸ਼ਾਹ ਜੀ ਅਸਤੀਫਾ ਦੇਣ ਤੇ ਇਹਨਾਂ ਨੂੰ ਵੀ ਕਿਸੇ ਸੂਬੇ ਕਿਤੇ ਵੀ ਅੰਡੇਮਾਨ ਭੇਜਿਆ ਜਾਵੇ ਜਾਂ ਹੋਰ ਕਿਤੇ ਭੇਜਿਆ ਜਾਵੇ, ਜਿੱਥੇ ਇਹਨਾਂ ਨੂੰ ਪਤਾ ਲੱਗੇ ਕਿ ਤੁਸੀਂ ਇੰਡੀਆ ਦੀ ਸੁਰੱਖਿਆ ਨਹੀਂ ਰੱਖੀ। ਕਿਉਂ ਕਰਕੇ ਪਿੱਛੇ ਵੀ ਜਦੋਂ ਅਮਿਤ ਸ਼ਾਹ ਜੀ ਹੋਮ ਮਿਨਿਸਟਰ ਸੀਗੇ, ਦਿੱਲੀ ਦੇ ਵਿੱਚ ਜਦੋਂ ਪ੍ਰੈਜ਼ੀਡੈਂਟ ਟਰੰਪ ਆਏ ਆ ਪਿੱਛੇ, ਉਦੋਂ ਦੰਗੇ ਫਸਾਦ ਕਰਾਤੇ ਸੀਗੇ, ਜਿਹੜਾ ਕੋਈ ਦਿੱਲੀ ਜਾਂ ਇੰਡੀਆ ਦੀ ਬਦਨਾਮੀ ਬਹੁਤ ਕੀਤੀ ਹੈ। ਮੇਰਾ ਮਤਲਬ ਹੈ ਕਿ ਇਹ ਅਮਿਤ ਸ਼ਾਹ ਜੀ ਨੂੰ ਹੁਣ ਫੌਰਨ ਅਸਤੀਫਾ ਦੇਣਾ ਚਾਹੀਦਾ ਹੈ ਤੇ ਉੱਥੇ ਮੋਦੀ ਸਾਹਿਬ ਨੇ ਜੇ ਆਪਣੀ ਗੱਦੀ ਬਚਾਉਣੀ ਹੈ, ਦੂਸਰਾ ਹੋਮ ਮਿਨਿਸਟਰ ਲਵਾਉਣਾ ਪਊਗਾ, ਕਿਉਂ ਕਰਕੇ ਅਮਿਤ ਸ਼ਾਹ ਜੀ ਨੇ ਜੋ ਕਸ਼ਮੀਰ ਦੇ ਵਿੱਚ ਕੀਤਾ ਹੈ, ਉਹਨਾਂ ਦੀ ਖੁਦ ਮੁਖਤਿਆਰੀ ਤੋੜਤੀ ਹੈ। ਉੱਥੇ ਵੀ ਤੁਸੀਂ ਰੋਜ਼ ਪੜ੍ਹਦੇ ਹੋ ਕਿ ਉੱਥੇ ਅਜੇ ਤੱਕ ਕੋਈ ਅਮਨ ਜਾਂ ਪੀਸ ਨਹੀਂ ਆਇਆ। ਰੋਜ਼ ਉੱਥੇ ਕੋਈ ਨਾ ਕੋਈ ਕਤਲ ਹੁੰਦੇ ਹੈ, ਮੁਕਾਬਲੇ ਹੁੰਦੇ ਹੈ, ਫੌਜ ਲੱਗੀ ਹੋਈ ਹੈ। ਐਫਸਪਾ ਇੱਕ ਕਾਨੂੰਨ ਜਾਬਰ ਲਾਇਆ ਹੈ, ਜਿਹਦੇ ਹੇਠ ਸਿਕਿਉਰਿਟੀ ਫੋਰਸਸ ਕਿਸੇ ਨੂੰ ਵੀ ਫੜ ਕੇ ਮਾਰ ਸਕਦੇ ਹੈ, ਜਬਰ ਜਨਾਹ ਕਰ ਸਕਦੇ ਹੈ, ਲੱਤ ਤੋੜ ਸਕਦੇ ਹੈ, ਕਿਸੇ ਨੂੰ ਗੁੰਮ ਕਰ ਸਕਦੇ ਹੈ, ਪਰ ਉਹਦੀ FIR ਨਹੀਂ ਹੁੰਦੀ। ਤੇ ਸੁਪਰੀਮ ਕੋਰਟ ਗਾਰਡੀਅਨ ਹੈ, ਸਾਡੇ ਸੰਵਿਧਾਨ ਦੀ ਰਖਵਾਲੀ ਹੈ। ਆਰਟੀਕਲ 21 ਕਹਿੰਦੀ ਹੈ ਕਿ ਕੋਈ ਵੀ ਕਿਸੇ ਦੀ ਜਾਨ ਜਾਂ ਉਸ ਦੀ ਆਜ਼ਾਦੀ ਨਹੀਂ ਲਈ ਜਾ ਸਕਦੀ ਜਿੰਨਾ ਚਿਰ ਕਾਨੂੰਨ ਦੇ ਗੇੜ ਦੇ ਵਿੱਚੋਂ ਉਹ ਕੇਸ ਨਾ ਚੱਲੇ। ਪਰ ਮੇਰਾ ਮਤਲਬ ਐਫਸਪਾ ਕਾਨੂੰਨ ਬਿਲਕੁਲ ਕਨਸਟੀਟਿਊਸ਼ਨ ਦੇ ਖਿਲਾਫ ਹੈ ਤੇ ਸੁਪਰੀਮ ਕੋਰਟ ਇਹਦੇ ਵਾਲੇ ਪਾਸੇ ਦੇਖ ਨਹੀਂ ਰਹੀ। ਸੁਪਰੀਮ ਕੋਰਟ ਨੂੰ ਕੀ ਦਿਖਦਾ ਹੈ? ਆਪਣਾ ਸੁੱਖ ਦੁੱਖ ਦਿਖਦਾ ਹੈ ਕਿ ਪੰਜਾਬ ਦੇ ਵਿੱਚ ਕਿਸਾਨ ਅੱਗਾਂ ਲਾਈ ਜਾਂਦੇ ਹੈ, ਧੂੰਆਂ ਹੋ ਗਿਆ ਹੈ ਤੇ ਧੂੰਆਂ ਦਿੱਲੀ ਦੇ ਵਿੱਚ ਉਹਨਾਂ ਦੀਆਂ ਅੱਖਾਂ ਤੇ ਉਹਨਾਂ ਦੀ ਸਿਹਤ ਦੇ ਉੱਤੇ ਫਰਕ ਪੈਂਦਾ ਹੈ। ਪਰ ਸੁਪਰੀਮ ਕੋਰਟ ਨੂੰ ਇਹ ਕਿਉਂ ਨਹੀਂ ਪਤਾ ਕਿ ਜਿਹੜੇ ਫਰਜ਼ੀ ਮੁਕਾਬਲੇ ਪੁਲਿਸ ਕਰਦੀ ਹੈ, ਇਹ ਕਾਨੂੰਨ ਨੂੰ ਤੋੜ ਕੇ ਕਰਦੀ ਹੈ, ਤੇ ਇਹਦੇ ਉੱਤੇ ਕੋਈ ਫੈਸਲਾ ਕਿਉਂ ਨਹੀਂ ਕਰਦੀ? ਮਤਲਬ ਇਹ ਹੈ ਕਿ ਇਹ ਜਿਹੜੇ ਅੱਗਾਂ ਲੱਗ ਰਹੀਆਂ ਝੋਨੇ ਨੂੰ ਜਾਂ ਪਰਾਲੀ ਨੂੰ, ਇਹ ਤਾਂ ਲੱਗ ਰਹੀਆਂ ਕਿਉਂ ਕਰਕੇ ਸਾਡੇ ਕੋਲੇ ਮਸ਼ੀਨਾਂ ਹੈ ਨਹੀਂ ਜਿਹੜਾ ਇੱਕਦਮ ਇਹ ਝੋਨਿਆਂ ਨੂੰ, ਪਰਾਲੀ ਨੂੰ ਇਕੱਠਾ ਕਰਕੇ ਉਹਨਾਂ ਦੀਆਂ ਪੰਡਾਂ ਬਣਾ ਕੇ ਤੇ ਕਿਸੇ ਲੇਖੇ ਲਾਵੇ। ਜੇ ਮਸ਼ੀਨਾਂ ਸਾਡੇ ਕੋਲੇ ਆ ਜਾਣ, ਫਿਰ ਅੱਗਾਂ ਨਹੀਂ ਲੱਗ ਸਕਦੀਆਂ ਹੈਗੀਆਂ। ਹੁਣ ਸੁਪਰੀਮ ਕੋਰਟ ਦੇ ਜਿੰਨੇ ਵੀ ਜੱਜ ਹੈ, ਉਹ ਤਾਂ ਹੈਗੇ ਆ ਸ਼ਹਿਰੀ। ਹੁਣ ਸ਼ਹਿਰੀਆਂ ਨੂੰ ਕੀ ਪਤਾ ਲੱਗਦਾ ਕਿ ਕਣਕ ਬੂਟੇ ਤੇ ਲੱਗਦੀ ਹੈ ਕਿ ਦਰਖਤ ਤੇ ਲੱਗਦੀ ਹੈ? ਤੇ ਉਹ ਫਿਰ ਧੂੰਏਂ ਦੇ ਬਾਰੇ ਜ਼ਿਆਦਾ ਇਹ ਔਖੇ ਹੋਈ ਜਾਂਦੇ ਹੈ। ਪਰ ਜਿਹੜਾ ਕਾਨੂੰਨ ਤੇ ਕਨਸਟੀਟਿਊਸ਼ਨ ਹੈ, ਉੱਧਰਲੇ ਪਾਸੇ ਮੂੰਹ ਨਹੀਂ ਕਰਦੇ, ਕਿਉਂ ਕਰਕੇ ਉਹਨਾਂ ਨੂੰ ਤਕਲੀਫ ਹੁੰਦੀ ਹੈ ਧੂੰਏਂ ਦੀ। ਜੇ ਧੂੰਏਂ ਦੀ ਤਕਲੀਫ ਹੁੰਦੀ ਹੈ ਤੇ ਬਾਕੀ ਦਾ ਸਿਸਟਮ ਸਾਰਾ ਠੀਕ ਕਰਨ, ਜਿਹੜੀਆਂ ਇਹ ਮਸ਼ੀਨਾਂ ਹੈਗੀਆਂ ਉਹ ਸਬਸਿਡੀ ਤੇ ਹੋਰ ਦੇਣ, ਜਿਹਦੇ ਨਾਲ ਰੌਣੀ ਦੇ ਦੌਰਾਨ ਹੀ ਅਗਲੀ ਕਣਕ ਹੁਣ ਬੀਜੀ ਜਾਵੇ।
ਹੁਣ ਜਿੱਥੇ ਜਿੱਥੇ ਅੱਗਾਂ ਨਹੀਂ ਲੱਗੀਆਂ, ਹੁਣ ਵੱਤ ਆਈ ਹੋਈ ਹੈ, ਤਾਂ ਫਿਰ ਜੇ ਕਿਸਾਨ ਉਡੀਕਦੇ ਰਹੇ ਕਿ ਕਦੋਂ ਪਰਾਲੀ ਕੱਟੀ ਜਾਊਗੀ, ਕਦੋਂ ਖਤਮ ਹੋਊਗੀ, ਫਿਰ ਪਾਣੀ ਦੇਵਾਂਗੇ, ਫਿਰ ਵੱਤ ਆਊਗਾ, ਫਿਰ ਇਹ ਅਸੀਂ, ਉਹ ਤਾਂ ਫਿਰ ਜਨਵਰੀ ਤੱਕ ਚਲਿਆ ਜਾਊਗਾ ਕੰਮ, ਤੇ ਰੁੱਤ ਤਾਂ ਹੁਣ ਹੈਗੀ ਹੈ। ਸੋ ਇਹ ਸਾਰੀਆਂ ਚੀਜ਼ਾਂ ਜਿਹੜਾ ਇਹ ਸ਼ਹਿਰੀ ਬੰਦਿਆਂ ਨੂੰ ਪਤਾ ਨਹੀਂ, ਉਹ ਉੱਥੇ ਕਾਨੂੰਨ ਉਹੀ ਲਾਈ ਜਾਂਦੇ, ਜਦ ਕਿ ਸੁਪਰੀਮ ਕੋਰਟ ਦਾ ਮਤਲਬ ਹੈ ਨਹੀਂਗਾ ਧੂਏ ਦੇ ਨਾਲ। ਉਦੋਂ ਹੁੰਦਾ ਜਦੋਂ ਜ਼ਬਰਦਸਤ ਹੋਵੇ, ਪਰ ਜਦੋਂ ਉਹਦਾ ਇਲਾਜ ਹੈਗਾ, ਇਲਾਜ ਵੱਲ ਤਾਂ ਜਾਂਦੇ ਨਹੀਂ। ਹੁਣ ਸ਼ਹਿਰ ਵਾਲੇ ਰਹਿਣ ਵਾਲੇ ਉੱਥੋਂ ਦੇ ਸੁਪਰੀਮ ਕੋਰਟ ਦੇ ਜੱਜਿਸ ਹੈ, ਉਹਨਾਂ ਦੇ ਵਿੱਚ ਕੋਈ ਸਿੱਖ ਨਹੀਂ ਹੈ, ਕੋਈ ਮੁਸਲਮਾਨ ਨਹੀਂ ਹੈ, ਕੋਈ ਕੁਛ ਨਹੀਂ ਹੈ, ਸਾਰੇ ਇਕੱਠੇ ਜੁੰਡਲੀ ਹਿੰਦੂਤਵਾ ਦੀ ਹੋਈ ਹੋਈ ਹੈ। ਤੇ ਨਾ ਉਹਨਾਂ ਨੂੰ ਪਤਾ ਹੈ ਪਿੰਡਾਂ ਦਾ, ਸ਼ਹਿਰਾਂ ਦਾ ਪਤਾ ਹੈ, ਤੇ ਸ਼ਹਿਰਾਂ ਵਰਗੇ ਫੈਸਲੇ ਕਰੀ ਜਾਂਦੇ ਆ। ਸੋ ਇਹ ਸਾਰੀਆਂ ਚੀਜ਼ਾਂ ਹੈਗੀਆਂ ਤੇ 23 ਤਰੀਕ ਨੂੰ ਅਸੀਂ ਬਹੁਤ ਵੱਡਾ ਇਕੱਠ ਇਹ ਕਰ ਰਹੇ ਹੈਗੇ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ ਇਹ ਸ਼ਹੀਦੀ ਦਾ, ਤੇ ਉਹਦੇ ਉੱਤੇ ਤੁਸੀਂ ਜ਼ਰੂਰ ਕੋਸ਼ਿਸ਼ ਕਰਿਓ ਆਉਣ ਦੀ, ਤੇ ਉਹ ਬਹੁਤ ਵੱਡਾ ਹੋ ਰਿਹਾ। ਤੇ ਮੈਂ ਇਹਨਾਂ ਗੱਲਾਂ ਦੇ ਨਾਲ
ਕਿੱਥੇ ਇਕੱਠ ਕਿੱਥੇ ਹੋ ਰਿਹਾ?
ਦੀਨਾ ਕਾਂਗੜ ਹੋ ਰਿਹਾ ਜੀ। ਹਾਂਜੀ, ਇੱਥੋਂ ਸਿਰਫ 50 ਕਿਲੋਮੀਟਰ ਦੂਰ ਹੈ ਤੇ ਤੁਹਾਨੂੰ ਸਾਰਿਆਂ ਨੂੰ ਮੈਂ ਇਨਵਾਈਟ ਕਰਦਾ ਕਿ ਉੱਥੇ ਜ਼ਰੂਰ ਤੁਸੀਂ ਆਉਣਾ ਹੈਗਾ, ਜਿਹਦੇ ਨਾਲ ਅਸੀਂ ਦੱਸੀਏ ਕਿ ਇਹ ਇੰਡੀਆ ਦੀ ਸਰਕਾਰ ਨੂੰ ਕੋਈ ਸਬਕ ਨਹੀਂ ਮਿਲਿਆ। ਜੋ ਸ਼ਹਾਦਤ ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਤੀ ਹੈ, ਉਹੋ ਜਿਹੀ ਮੁਗਲ ਕਾਨੂੰਨ ਲਾਗੂ ਕੀਤੇ ਹੋਏ ਹੈ, ਉਸੇ ਤਰ੍ਹਾਂ ਕਤਲ ਕਰਦੇ ਹੈ, ਐਕਸਟਰਾ ਜੁਡੀਸ਼ੀਅਲ ਕਤਲ ਕਰਦੇ ਹੈ, ਤੇ ਉਸ ਤਰ੍ਹਾਂ ਦੀ ਸੋਚ ਦੇ ਨਾਲ, ਮੁਗਲ ਹਕੂਮਤ ਦੀ ਸੋਚ ਦੇ ਨਾਲ ਸਰਕਾਰ ਚੱਲੀ ਜਾਂਦੀ ਹੈ। ਹੁਣ ਅਮਿਤ ਸ਼ਾਹ ਜੀ ਕਹਿੰਦੇ ਹੈ ਕਿ ਬਹੁਤ ਭਾਰੀ ਮੈਂ ਇਹ ਇਹਨਾਂ ਦੇ ਉੱਤੇ ਤਨਖਾਹ ਲਾਊਂਗਾ ਜਿਨ੍ਹਾਂ ਨੇ ਇਹ ਆਹ ਬੰਬ ਬੁੰਬ ਸਿੱਟੇ ਹੈਗੇ ਆ। ਹੁਣ ਜਿਹੜਾ ਬੈਡ ਕਾਰਪੈਂਟਰ ਹੈ, ਜੇ ਉਹਦੇ ਟੂਲਸ ਹੀ ਖਰਾਬ ਹੋਣ, ਫਿਰ ਉਹ ਮਿਸਤਰੀ ਤਾਂ ਖਰਾਬ ਹੀ ਹੋਊਗਾ। ਜੇ ਮਿਸਤਰੀ ਖਰਾਬ ਹੈ, ਉਹਦੇ ਜੇ ਇਹ ਸੰਦ ਮਾੜੇ ਨੇ, ਤਾਂ ਫਿਰ ਉਹ ਮਾੜੀ ਚੀਜ਼ ਹੀ ਬਣਾਊਗਾ। ਹੁਣ ਇਹੀ ਚੀਜ਼ ਹੈ ਕਿ a bad carpenter is blaming his tools, ਕਿ ਤੂੰ ਚੰਗਾ ਮਿਸਤਰੀ ਤਾਂ ਹੈ ਨਹੀਂ, ਤੂੰ ਆਪਣੇ ਸੰਦਾਂ ਨੂੰ ਇਹ ਕਹਿ ਰਿਹਾ ਕਿ ਇਹ ਮਾੜੇ ਹੈ ਤਾਂ ਮੈਂ ਖਬਰ ਲਊਂਗਾ, ਉਹ ਲਊਂਗਾ। ਖਬਰ ਤਾਂ ਲਊਗਾ ਜੇ ਪਟੇਲ ਸਾਹਿਬ ਵਰਗਣ ਇਹ ਅਸਤੀਫਾ ਦੇਣ ਤੇ ਇਹਨਾਂ ਨੂੰ ਚੰਗੀ ਥਾਂ ਜਿੱਥੇ ਪੂਜਾ ਕਰਨ, ਸਮੁੰਦਰ ਹੋਵੇ ਜਿੱਥੇ, ਐਂਡੇਮਨ ਆਈਲੈਂਡਸ ਦੇ ਵਿੱਚ ਭੇਜ ਦੇਣ, ਉੱਥੇ ਜਾ ਕੇ ਆਰਾਮ ਕਰਨ, ਥੋੜ੍ਹਾ ਬਹੁਤਾ ਪੜ੍ਹਨ, ਥੋੜ੍ਹਾ ਬਹੁਤਾ ਸੋਚਣ ਕਿ ਮੈਂ ਕੀ ਜ਼ੁਲਮ ਕੀਤੇ ਹੈ 15 ਸਾਲ ਚ ਜਦ ਤੱਕ ਮੈਂ ਹੋਮ ਮਿਨਿਸਟਰ ਰਿਹਾ।
ਮਾਨ ਸਾਹਿਬ, ਅੱਜ ਦਾ ਤਰਨ ਤਾਰਨ ਦਾ ਨਤੀਜਾ ਕਿਵੇਂ ਦੇਖਦੇ ਹੋ?
ਇਹ ਅਸੀਂ ਸਮਝਦੇ ਸੀਗੇ ਕਿ ਅਸੀਂ ਚੰਗਾ ਕਰਾਂਗੇ, ਪਰ ਚੰਗਾ ਤਾਂ ਵੀ ਅਸੀਂ ਕਰਤਾ ਹੈ। ਪਰ ਜਿਹੜੇ ਸਾਡੇ ਸਾਥੀ ਪਾਰਟੀ ਸੀ, ਉਹ ਬਿਆਨ ਦੇ ਰਹੀ ਸੀ ਇਹ ਕਿ ਜਿਹੜਾ ਇਹ ਕੈਂਡੀਡੇਟ ਹੈ, ਇਹ ਕੈਂਡੀਡੇਟ ਹੈਗਾ ਉਹ ਪਾਰਟੀ ਦਾ ਕਿਹੜੀ ਹੈ ਇਹ ਵਾਰਿਸ ਪੰਜਾਬ ਦੀ। ਪਰ ਇਹ ਨਹੀਂ ਸੀ ਕਹਿੰਦੀ ਕਿ ਇਹ ਸਾਂਝਾ ਕੈਂਡੀਡੇਟ ਹੈ। ਜੇ ਸਾਂਝਾ ਕੈਂਡੀਡੇਟ ਕਹਿ ਦਿੰਦੀ ਤਾਂ ਫਿਰ ਆਪਾਂ ਨੂੰ ਵੋਟਾਂ ਬਹੁਤ ਜ਼ਿਆਦਾ ਪੈਣੀਆਂ ਸੀਗੀਆਂ। ਉਹ ਵਾਰਿਸ ਪੰਜਾਬ ਦਾ ਕਹਿਣ ਦੇ ਨਾਲ ਵੋਟ ਪੂਰੀ ਤਰ੍ਹਾਂ ਨਹੀਂ ਪਈ ਸਾਨੂੰ।
ਅਕਾਲੀ ਦਲ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ, ਜਿਸ ਤਰੀਕੇ ਨਾਲ ਉੱਭਰ ਕੇ ਆਈ ਹੈ, ਸੈਕੰਡ ਨੰਬਰ ਤੇ ਰਹੀ ਹੈ ਪਾਰਟੀ ਜਦੋਂ?
ਹਾਂ, ਪਰ ਜੇ ਸੁਲ੍ਹਾ ਕਰ ਲੈਣ ਸਾਰਿਆਂ ਦੇ ਨਾਲ ਤਾਂ ਫਿਰ ਅਗਲੀ ਸਰਕਾਰ ਅਕਾਲੀ ਦਲ ਬਣ ਸਕਦੀ ਹੈ।
ਜੀ, ਸਾਰੇ ਨਾਲ ਕਿਹਨਾਂ ਨਾਲ ਅਕਾਲੀ ਦਲ ਸੁਲ੍ਹਾ ਕਰ ਲਈ ਜੀ?
ਜਿਹੜੇ ਬਾਕੀ ਦੇ ਅਕਾਲੀ ਹੈ ਜੀ।
ਅੱਛਾ ਜੀ।
ਜੇ ਕੋਈ ਸਮਝੌਤੇ ਦੀ ਪੇਸ਼ਕਸ਼ ਹੁੰਦੀ ਹੈ, ਤੁਹਾਡੀ ਪਾਰਟੀ ਦਾ ਕੀ ਸਟੈਂਡ ਹੋਊ?
ਅਸੀਂ ਪਾਰਟਿਸਪੇਟ ਕਰਾਂਗੇ ਜੀ, ਦੇਖਾਂਗੇ ਮਾਹੌਲ ਤੇ ਜਾਵਾਂਗੇ ਜ਼ਰੂਰ, ਅਸੀਂ ਇੱਕਦਮ ਨਾ ਨਹੀਂ ਕਰ ਦਾਂਗੇ।
ਕੀ ਕਹੋਗੇ ਜਿਸ ਤਰੀਕੇ ਨਾਲ ਅੱਜ ਨਤੀਜੇ ਆਏ ਨੇ, ਸ਼੍ਰੋਮਣੀ ਅਕਾਲੀ ਦਲ ਸੈਕੰਡ ਪੋਜੀਸ਼ਨ ਤੇ ਆਈ ਹੈ, ਤੁਹਾਡੀ ਪਾਰਟੀ ਗੱਠਜੋੜ ਦੇ ਵਿੱਚ ਲੜਦੀ ਸੀ, ਵੀ ਸਮੇਂ ਦੀ ਮੰਗ ਨਹੀਂ ਕਹਿੰਦੇ ਵੀ ਤਿੰਨ ਐਮਪੀ ਦੀ ਸੀਟਾਂ ਵੀ ਪਹਿਲਾਂ ਆਈ ਸੀ, ਵੀ ਪੰਥਕ ਧਿਰਾਂ ਨੂੰ ਇਕੱਠੇ ਹੋ ਕੇ ਜਾਂ ਕੋਈ ਅੱਗੇ ਜਿਹੜੀ ਸਾਲ ਬਾਅਦ ਇਲੈਕਸ਼ਨ ਹੋਣੀ ਹੈ, ਕੀ ਉਹ ਰੂਪਰੇਖਾ ਹੋਣੀ ਚਾਹੀਦੀ ਹੈ?
ਇਹਦਾ ਨਤੀਜਾ ਇਹੀ ਹੈ ਜੀ, ਜੇ ਅਸੀਂ ਇਕੱਠੇ ਹੋ ਕੇ
27।
2027 ਦੀਆਂ ਇਲੈਕਸ਼ਨਾਂ ਲੜੀਏ ਤਾਂ ਆਪਾਂ ਅਕਾਲੀ ਦਲ ਦੀ ਸਰਕਾਰ ਬਣਾ ਸਕਦੇ ਹਾਂ। ਪਰ ਜਿਹੜੀ ਸਾਡੀ ਪਾਰਟੀ ਦੇ ਨੂੰ ਘੱਟ ਵੋਟਾਂ ਪਈਆਂ, ਉਹਦੇ ਵਿੱਚ ਜਿਹੜੇ ਸਾਡੇ ਸਾਥੀ ਸੀਗੇ ਇਹ, ਉਹਨਾਂ ਨੇ ਕਹਿਤਾ ਕਿ ਇਹ ਸਾਡੀ ਪਾਰਟੀ ਲੜ ਰਹੀ ਹੈ, ਸਾਂਝਾ ਕੈਂਡੀਡੇਟ ਨਹੀਂ ਹੈ। ਵਾਰਿਸ ਪੰਜਾਬ ਦਿਆਂ ਨੇ ਇਹੋ ਜਿਹੀਆਂ ਗੱਲਾਂ ਕੀਤੀਆਂ ਜਿਹਦੇ ਨਾਲ ਇਹ ਪੂਰੀ ਤਰ੍ਹਾਂ ਇਹ ਵੋਟ ਨਹੀਂ ਪਈ ਹੈ। ਤੋ ਅਸੀਂ ਸਮਝਦੇ ਹਾਂ ਕਿ ਜੇ ਸਾਰੇ ਅਕਾਲੀ ਇਕੱਠੇ ਹੋ ਜਾਣ ਤਾਂ 27 ਦੇ ਇਲੈਕਸ਼ਨ ਅਸੀਂ ਜਿੱਤ ਸਕਦੇ ਹਾਂ। ਪਰ ਕਿਸੇ ਦੇ ਉੱਤੇ ਸ਼ਰਤ ਨਾ ਲਾਵੇ ਕੋਈ ਕਿ ਮੈਂ ਫਿਰ ਬੀਜੇਪੀ ਤੋਂ ਟੁੱਟ ਜਾਊਂਗਾ, ਫਿਰ ਮੈਂ ਕਾਂਗਰਸ ਤੋਂ ਟੁੱਟ ਜਾਊਂਗਾ, ਮੈਂ ਹੁਣ ਖਾਲਿਸਤਾਨ ਨਹੀਂ ਕਹੂੰਗਾ, ਇਹੋ ਜਿਹੀ ਸ਼ਰਤ ਤੋਂ ਬਗੈਰ ਇਹ ਜਿਹੜੀ ਪੰਥ ਦੀ ਸੋਚ ਹੈ ਉਹਦੇ ਤੇ ਜੇ ਇਕੱਠੇ ਹੋ ਜਾਈਏ ਤਾਂ ਆਪਾਂ ਅਗਲੀ ਸਰਕਾਰ ਬਣਾ ਸਕਦੇ ਹਾਂ।
ਕਿਹਨੂੰ ਕਿਹਨੂੰ ਤੁਸੀਂ ਕਹੋਗੇ ਪਾਰਟੀ ਜਿਹੜੀਆਂ ਹੈਗੀਆਂ ਨੇ, ਮੰਨ ਲਓ ਢੀਂਡਸਾ ਸਾਹਿਬ ਵੀ ਨੇ, ਹੋਰ ਵੀ ਨੇ?
ਉਹ ਤਾਂ ਸਾਰੇ ਹੈਗੇ ਆ ਜੀ, ਹੁਣ ਸਾਰਿਆਂ ਨੂੰ ਪਤਾ ਹੈਗਾ ਕਿਹੜੇ ਕਿਹੜੇ ਹੈਗੇ ਆ। ਹੁਣ ਉਹਨਾਂ ਦੇ ਨਾਂ ਲੈਣੇ ਕੋਈ ਰਹਿ ਜੂਗਾ ਮੈਥੋਂ, ਫਿਰ ਉਹ ਕਹੂਗਾ ਮਾਨ ਨੇ ਸਾਡੇ ਨਾਲ ਬੇਇਨਸਾਫੀ ਕਰਤੀ।
ਠੀਕ ਹੈ।
ਮਾਨ ਸਾਹਿਬ, ਇਲੈਕਸ਼ਨ ਤੋਂ ਪਹਿਲਾਂ ਬੜੀ ਵੇਵ ਸੀ ਹਨਾ ਮਨਦੀਪ ਭਾਜੀ ਦੀ, ਤੇ ਪਰ ਜਿਹੜੇ ਚੋਣ ਨਤੀਜੇ ਨੇ ਕਾਫੀ ਉਲਟ ਪੁਲਟ ਨੇ, ਕੀ ਸਮਝਦੇ ਹੋ, ਕੀ ਕਾਰਨ ਹੋਇਆ?
ਮੈਂ ਤੁਹਾਨੂੰ ਇਹੀ ਦੱਸ ਰਿਹਾ ਕਿ ਇਹ ਸਾਡੇ ਜਿਹੜੇ ਦੂਜੀ ਪਾਰਟੀ ਸਾਡੇ ਨਾਲ ਮਿਲੀ ਹੋਈ ਸੀ, ਉਹਨਾਂ ਨੇ ਕਿਹਾ ਕਿ ਇਹ ਕੈਂਡੀਡੇਟ ਇਹ ਵਾਰਿਸ ਪੰਜਾਬ ਦਾ ਹੈ, ਪਰ ਉਹਨਾਂ ਨੇ ਇਹ ਨਹੀਂ ਕਿਹਾ ਕਿ ਇਹ ਸਾਂਝਾ ਕੈਂਡੀਡੇਟ ਹੈ ਜਿਵੇਂ ਅਸੀਂ ਕਹਿੰਦੇ ਰਹੇ ਹਾਂ। ਇਹਦੇ ਨਾਲ ਸਾਡੀ ਵੋਟ ਥੱਲੇ ਡਿੱਗ ਗਈ। ਤੇ ਦੂਸਰੀ ਗੱਲ ਹੈ ਕਿ ਫਿਰ ਉਹ ਜਿਹੜੀ ਬੀਬੀ ਸੀ ਐਸਐਸਪੀ, ਜਿਸ ਨੇ ਬੜੇ ਅਮਨ ਪਸੰਦ ਤਰੀਕੇ ਦੇ ਨਾਲ ਤਰਨਤਾਰਨ ਸਾਹਿਬ ਦੇ ਇਲੈਕਸ਼ਨ ਕਰਾਏ ਹੈ, ਇਹ ਬਾਰਡਰ ਦਾ ਹਲਕਾ ਹੈ ਤੇ ਉਸ ਨੂੰ ਸਸਪੈਂਡ ਇਲੈਕਸ਼ਨ ਕਮਿਸ਼ਨ ਨੇ ਨਜਾਇਜ਼ ਕਰਤਾ। ਪਰ ਹੁਣ ਤੁਸੀਂ ਦੇਖੋ ਉੱਥੇ ਚਿੜੀ ਨਹੀਂ ਉੱਡਣ ਦਿੱਤੀ ਤੇ ਬਹੁਤ ਅਮਨ ਪਸੰਦ ਤਰੀਕੇ ਦੇ ਨਾਲ ਉਹ ਬੀਬੀ ਨੇ ਇਲੈਕਸ਼ਨ ਕਰਾਏ ਹੈ ਤੇ ਉਹਨੂੰ ਇਹੀ ਖਿਤਾਬ ਮਿਲਿਆ ਕਿ ਉਹਨੂੰ ਮੁਅੱਤਲ ਕਰਵਾ ਦਿੱਤਾ ਗਿਆ, ਜੋ ਕਿ ਜ਼ੁਲਮ ਹੈ ਇੱਕ ਅਫਸਰ ਦੇ ਉੱਤੇ ਜਿਹੜਾ ਵਧੀਆ ਕੰਮ ਕਰਦਾ ਤੇ ਲਾਅ ਐਂਡ ਆਰਡਰ ਨੂੰ ਮਜ਼ਬੂਤ ਬਣਾ ਕੇ ਰੱਖਣਾ ਚਾਹੁੰਦਾ।
ਜੀ, 2027 ਦੀਆਂ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਇਸ ਗੱਠਜੋੜ ਇਸੇ ਤਰ੍ਹਾਂ ਤੇ ਲੜੇਗਾ ਜਾਂ ਹੋਰ ਫੇਰ ਬਦਲ, ਕੋਈ ਨਵੇਂ ਸੁਧਾਰ ਕੀਤੇ ਜਾਣਗੇ ਜਾਂ ਨਵੇਂ ਬੰਦਿਆਂ ਨੂੰ ਨਾਲ ਰਲਾਉਣ ਦੀ ਕਵਾਇਦ ਸ਼ੁਰੂ ਹੋਏਗੀ?
ਨਹੀਂ, ਜੇ ਅਕਾਲੀ ਸਾਰੇ ਇਕੱਠੇ ਹੋ ਜਾਣ ਤਾਂ ਅਸੀਂ ਮੋਰਚਾ ਮਾਰ ਸਕਦੇ ਹਾਂ, ਇਹਦੇ 'ਚ ਤਾਂ ਕੋਈ ਗੱਲ ਹੈ ਨਹੀਂ ਗੀ। ਤੇ ਇਹ 23 ਤਰੀਕ ਨੂੰ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ 350ਵਾਂ ਜਿਹੜਾ ਦਿਨ ਹੈਗਾ ਦੀਨਾ ਕਾਂਗੜ, ਉੱਥੇ ਮਨਾ ਰਹੇ ਹਾਂ 23 ਤਰੀਕ ਨੂੰ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਉੱਥੇ ਹੁੰਮ ਹੁਮਾ ਕੇ ਪਹੁੰਚੋ ਤੇ ਜਿਹੜੀਆਂ ਬਾਕੀ ਵੀ ਅਕਾਲੀ ਪਾਰਟੀਆਂ ਹੈਗੀਆਂ ਉਹਨਾਂ ਨੂੰ ਵੀ ਮੈਂ ਅਪੀਲ ਕਰਦਾ ਕਿ ਉੱਥੇ ਆਉਣਾ ਤੁਹਾਡਾ ਬਹੁਤ ਜ਼ਰੂਰੀ ਹੈ, ਕਿਉਂ ਕਰਕੇ ਜੇ ਇਸ ਇਕੱਠ ਤੇ ਆਪਾਂ ਇਕੱਠੇ ਦਿਖ ਗਏ ਤਾਂ ਫੇਰ ਜਿਹੜਾ 27 ਦਾ ਇਲੈਕਸ਼ਨ ਹੈ ਉਹ ਸਾਥੋਂ ਬਾਹਰ ਨਹੀਂ ਜਾ ਸਕਦਾ।
ਆਮ ਆਦਮੀ ਪਾਰਟੀ ਦੀ ਜਿੱਤ ਨੂੰ ਦੇਖੀਏ ਤਾਂ ਇਹ ਲੋਕਪ੍ਰਿਯਤਾ ਹੈ ਜਾਂ ਕੋਈ ਸਰਕਾਰੀ ਤੰਤਰ ਦੀ ਦੁਰਵਰਤੋਂ ਨਾਲ ਇਹ ਵੋਟਾਂ ਮਿਲੀਆਂ?
ਇਹਨਾਂ ਨੇ ਸਰਕਾਰੀ ਚੀਜ਼ਾਂ ਕੀਤੀਆਂ, ਪਰ ਹੁਣ ਖੁਸ਼ੀ ਦੇ ਨਾਲ ਤੁਸੀਂ ਆਪ ਦੱਸੋ ਕਿ ਜੇ ਗੁਰੂ ਹਰਗੋਬਿੰਦ ਸਾਹਿਬ ਨੇ ਮੁਗਲਾਂ ਦੇ ਰਾਜ ਦੇ ਵਿੱਚ ਜਦੋਂ ਕੋਈ ਵੀ ਗੈਰ ਮੁਸਲਮਾਨ ਤਲਵਾਰ ਨਹੀਂ ਸੀ ਚੱਕ ਸਕਦਾ, ਘੋੜੇ ਦੀ ਸਵਾਰੀ ਨਹੀਂ ਸੀ ਕਰ ਸਕਦਾ, ਫੇਰ ਬਾਜ ਨਹੀਂ ਸੀ ਰੱਖ ਸਕਦਾ, ਛੇਵੇਂ ਪਾਤਸ਼ਾਹ ਨੇ ਸਾਨੂੰ ਸਾਰੀਆਂ ਰਾਜ ਕਰਨ ਵਾਲੀਆਂ ਨਿਸ਼ਾਨੀਆਂ ਦੇਤੀਆਂ। ਤੇ ਹੁਣ ਆਪਾਂ ਨੇ ਝਾੜੂ ਫੜ ਲਿਆ। ਇਹ ਜਿਹੜਾ ਮਨੂ ਸਮ੍ਰਿਤੀ ਦੇ ਖਿਲਾਫ ਪਹਿਲੀ ਪਾਤਸ਼ਾਹੀ ਨੇ ਰਿਬੈਲ ਕਰਤਾ ਸੀਗਾ, ਇਹ ਉਸ ਦੇ ਖਿਲਾਫ ਬਗਾਵਤ ਕਰਤੀ ਸੀ। ਹੁਣ ਆਪਾਂ ਝਾੜੂ ਫੜੀ ਫਿਰਦੇ ਹਾਂ। ਜਿੰਨੀ ਵੀ ਗਿਰਾਵਟ ਹੋਊਗੀ, ਉਨੀ ਦੂਰ ਅਸੀਂ ਹਕੂਮਤ ਤੋਂ ਜਾਈ ਜਾਵਾਂਗੇ।